Waheguru ji ਕਾ ਖਾਲਸਾ ਜੀ, waheguru ਜੀ ਕੀ ਫਤਿਹ। ਇੱਕ ਸਤਸੰਗੀ ਰਾਜਾ ਰੋਜ਼ਾਨਾ ਮਹਾਤਮਾ ਪਾਸ ਜਾ ਕੇ ਕਥਾ ਸੁਣਦਾ ਹੁੰਦਾ ਸੀ। ਸੰਤਾਂ ਨੇ ਇੱਕ ਦਿਨ ਕਥਾ ਕਰਦਿਆਂ ਇਹ ਗੱਲ ਆਖੀ ਕਿ ਸੰਤਾਂ ਦੀ ਮਹਿਮਾ ਬੇਅੰਤ ਹੈ, ਜਿਸ ਨੂੰ ਵੇਦ ਵੀ ਨਹੀਂ ਜਾਣ ਸਕਦਾ। ਰਾਜਾ ਵੇਦਾਂ ਵਿੱਚ ਬਹੁਤ ਸ਼ਰਧਾ ਰੱਖਦਾ ਸੀ। ਰਾਜੇ ਨੇ ਇਹ ਤੁਕ ਸੁਣ ਕੇ ਮਹਾਤਮਾ ਦੇ ਨਾਲ ਬਹੁਤ ਜ਼ਿੱਦ ਕੀਤੀ ਕਿ ਇਸ ਤੁਕ ਦਾ ਅਰਥ ਠੀਕ ਨਹੀਂ ਬਣਦਾ, ਕਿਉਂਕਿ ਜੇ ਸਾਧ ਦੀ ਮਹਿਮਾ ਵੇਦ ਨਾ ਜਾਣਨਗੇ ਤਾਂ ਹੋਰ ਕੌਣ ਜਾਣ ਸਕਦਾ ਹੈ। ਸੰਤਾਂ ਨੇ ਰਾਜੇ ਦੇ ਹੱਠ ਕਰਨ ਤੇ ਕਿਹਾ, ਗੁਰੂ ਜੀ ਦੀ ਬਾਣੀ ਬਿਲਕੁਲ ਠੀਕ ਹੈ, ਇਹ ਕਦੇ ਗਲਤ ਨਹੀਂ ਹੋ ਸਕਦੀ। ਤਾਂ ਰਾਜੇ ਨੇ ਕਿਹਾ, ਕਿਵੇਂ ਠੀਕ ਹੈ? ਸੰਤਾਂ ਨੇ ਕਿਹਾ ਕਿ ਇਸ ਤੁਕ ਦਾ ਅਰਥ ਠੀਕ ਤੇਰਾ ਪੁੱਤਰ ਹੀ ਤੈਨੂੰ ਸੁਣਾਵੇਗਾ। ਰਾਜਾ ਹੋਰ ਵੀ ਪਰੇਸ਼ਾਨ ਹੋ ਗਿਆ ਔਰ ਗੁੱਸਾ ਵੀ ਉਸ ਨੂੰ ਆਇਆ। ਉਸੇ ਵੇਲੇ ਰਾਜੇ ਨੇ ਕਿਹਾ, ਮੇਰੇ ਘਰ ਤਾਂ ਕੋਈ ਸੰਤਾਨ ਹੀ ਨਹੀਂ, ਮੈਨੂੰ ਕਿਵੇਂ ਉੱਤਰ ਮਿਲੇਗਾ? ਜਦੋਂ ਮੇਰੇ ਘਰ ਸੰਤਾਨ ਹੀ ਨਹੀਂ ਹੈਗੀ ਤਾਂ ਤੁਸੀਂ ਇਹ ਗੱਲ ਕਿਵੇਂ ਕਹਿ ਦਿੱਤੀ ਕਿ ਤੇਰਾ ਪੁੱਤਰ ਹੀ ਤੈਨੂੰ ਸੁਣਾਵੇਗਾ? ਸੰਤਾਨ ਵਾਸਤੇ ਤਾਂ ਮੈਂ ਬੜੇ ਵੇਦਾਂ ਅਨੁਸਾਰ ਯੱਗ ਕਰਵਾਈ, ਦੇਵਤਿਆਂ ਨੇ ਆਕਾਸ਼ਬਾਣੀ ਦੁਆਰਾ ਕਿਹਾ ਕਿ 7 ਜਨਮ ਤੱਕ ਤੇਰੇ ਘਰ ਸੰਤਾਨ ਨਹੀਂ ਹੋਵੇਗੀ। ਜੋਤਸ਼ੀਆਂ ਨੇ ਵੀ ਇਸੇ ਤਰ੍ਹਾਂ ਕਿਹਾ ਕਿ ਹੇ ਰਾਜਨ, ਤੇਰੇ ਕਰਮਾਂ ਦੇ ਵਿੱਚ 7 ਜਨਮਾਂ ਤੱਕ ਕੋਈ ਪੁੱਤਰ ਧੀ ਨਹੀਂ ਲਿਖਿਆ ਹੋਇਆ, ਤੇ ਆਪ ਜੀ ਨੇ ਇਹ ਕਿਸ ਤਰ੍ਹਾਂ ਕਹਿ ਦਿੱਤਾ ਕਿ ਤੇਰਾ ਪੁੱਤਰ ਹੀ ਤੈਨੂੰ ਇਸ ਤੁਕ ਦਾ ਜਵਾਬ ਦੇਵੇਗਾ? ਇਸ ਵੇਲੇ ਤੱਕ ਰਾਜੇ ਨੂੰ ਬਹੁਤ ਜ਼ਿਆਦਾ ਗੁੱਸਾ ਆ ਚੁੱਕਿਆ ਸੀ। ਇਹ ਗੱਲ ਸੁਣ ਕੇ ਸੰਤਾਂ ਨੇ ਕਿਹਾ ਕਿ ਸਾਡੇ ਬਚਨਾਂ ਦੇ ਨਾਲ ਤੇਰੇ ਘਰ ਪੁੱਤਰ ਹੋਵੇਗਾ ਤੇ ਇਸ ਤੁਕ ਦਾ ਅਰਥ ਵੀ ਤੈਨੂੰ ਸੁਣਾਵੇਗਾ। ਰਾਜਾ ਇਹ ਗੱਲ ਸੁਣ ਕੇ ਥੋੜ੍ਹਾ ਸ਼ਾਂਤ ਹੋਇਆ, ਪਰ ਬਹੁਤ ਹੈਰਾਨ ਹੋਇਆ ਤੇ ਨਾਲ ਹੀ ਖੁਸ਼ ਵੀ ਬਹੁਤ ਹੋਇਆ ਕਿ ਸ਼ਾਇਦ ਸੰਤਾਂ ਦੇ ਵਚਨਾਂ ਨਾਲ ਹੀ ਕੁਛ ਹੋ ਜਾਵੇ। ਇਸੇ ਤਰ੍ਹਾਂ ਸਮਾਂ ਪੈਂਦਾ ਗਿਆ। ਸਮਾਂ ਪਾ ਕੇ ਮਹਾਤਮਾ ਜੀ ਦੇ ਬਚਨਾਂ ਅਨੁਸਾਰ ਰਾਜੇ ਦੇ ਘਰ ਲੜਕਾ ਪੈਦਾ ਹੋ ਗਿਆ। ਜੋਤਸ਼ੀਆਂ ਨੇ ਲਗਨ ਦੇਖ ਕੇ ਉਸ ਦੀ ਉਮਰ 11 ਸਾਲ 11 ਮਹੀਨੇ ਅਤੇ 11 ਦਿਨ ਦੱਸੀ। ਰਾਜੇ ਨੂੰ ਪੁੱਤਰ ਦੇ ਜਨਮ ਦੀ ਖੁਸ਼ੀ ਬਹੁਤ ਹੋਈ, ਪਰ ਉਸ ਦੀ ਉਮਰ ਇਤਨੀ ਥੋੜ੍ਹੀ ਸੁਣ ਕੇ ਦੁੱਖ ਵੀ ਬਹੁਤ ਹੋਇਆ।
11 ਸਾਲ ਤਾਂ ਬਹੁਤ ਜਲਦੀ ਬੀਤ ਜਾਣਗੇ। ਪਰ ਫਿਰ ਵੀ ਰਾਜੇ ਨੇ ਆਪਣੇ ਪੁੱਤਰ ਨੂੰ ਧਰਮ ਸ਼ਾਸਤਰ ਪੜ੍ਹਾਇਆ। ਸੰਤਾਂ ਦੇ ਗੁਣ ਪੁੱਤਰ ਨੇ ਜਦ ਪੜ੍ਹੇ ਸੁਣੇ ਤਾਂ ਉਸਦੇ ਚਿੱਤ ਵਿੱਚ ਸ਼ਰਧਾ ਹੋਈ ਕਿ ਸੰਤਾਂ ਦੀ ਸੇਵਾ ਕਰਾਂ। ਇਸ ਪ੍ਰਕਾਰ ਉਹ ਚੋਰੀ ਹੀ ਘਰੋਂ ਨਿਕਲ ਕੇ ਸੰਤਾਂ ਦੇ ਚਰਨਾਂ ਵਿੱਚ ਜਾ ਕੇ ਸੇਵਾ ਕਰਦਾ ਰਿਹਾ। ਉਸਨੇ ਇਤਨੀ ਸੇਵਾ ਕੀਤੀ ਕਿ ਉਸਦੀ ਸੇਵਾ ਤੋਂ ਪ੍ਰਸੰਨ ਹੋ ਕੇ ਸੰਤਾਂ ਨੇ ਵਰ ਦਿੱਤਾ, ਦੀਰਘ ਆਯੂ ਹੋਵੇ, ਮਤਲਬ ਲੰਬੀ ਉਮਰ ਹੋਵੇ। ਉਸ ਵੇਲੇ ਲੜਕੇ ਨੇ ਸੰਤਾਂ ਨੂੰ ਆਪਣੀ ਸਾਰੀ ਕਥਾ ਸੁਣਾਈ, ਜਿਸ ਤੇ ਮਹਾਤਮਾ ਨੇ ਕਿਹਾ ਕਿ ਅਸੀਂ ਤੈਨੂੰ ਜੋ ਵਰ ਦੇ ਦਿੱਤਾ ਹੈ, ਉਸ ਵਰ ਦੇ ਨਾਲ ਤੇਰੀ ਉਮਰ 100 ਸਾਲ ਵੱਧ ਜਾਏਗੀ, ਯਾਨੀ ਤੇਰੀ ਉਮਰ 111 ਸਾਲ 11 ਮਹੀਨੇ 11 ਦਿਨ ਹੋਵੇਗੀ। ਜਦੋਂ ਸੰਤਾਂ ਨੇ ਵਰ ਦਿੱਤਾ ਤਾਂ 12 ਸਾਲ ਤੱਕ ਲੜਕਾ ਉੱਥੇ ਹੀ ਰਿਹਾ ਤੇ ਫਿਰ ਆਪਣੇ ਪਿਤਾ ਕੋਲ ਆ ਗਿਆ ਤੇ ਸੰਤਾਂ ਦੀ mehma ਸੁਣਾਈ ਕਿ ਸੰਤਾਂ ਨੇ ਪ੍ਰਸੰਨ ਹੋ ਕੇ ਮੇਰੀ 111 ਸਾਲ 11 ਮਹੀਨੇ 11 ਦਿਨ ਦੀ ਉਮਰ ਕਰ ਦਿੱਤੀ ਹੈ। ਰਾਜੇ ਨੂੰ ਗੁਰੂ ਜੀ ਦੀ ਤੁਕ ਉੱਪਰ ਸ਼ਰਧਾ ਹੋ ਗਈ ਅਤੇ ਉਹਨਾਂ ਦੇ ਵਚਨ ਯਾਦ ਆ ਗਏ ਕਿ ਠੀਕ ਹੈ, ਸੰਤਾਂ ਦੀ mehma ਨੂੰ ਵੇਦ ਵੀ ਨਹੀਂ ਜਾਣ ਸਕਦਾ। ਉਹ ਬੱਚਾ ਸੰਤਾਂ ਦਾ ਸੇਵਕ ਬਣ ਕੇ ਉਹਨਾਂ ਦੇ ਚਰਨਾਂ ਦੀ ਸੇਵਾ ਕਰਦਾ ਰਿਹਾ ਅਤੇ ਆਪਣੇ ਰਾਜ ਵਿੱਚ ਵੀ ਪ੍ਰਜਾ ਪਾਸੋਂ ਦਾਨ, ਧਰਮ ਅਤੇ ਸੰਤ ਮਹਾਤਮਾ ਦੀ ਸੇਵਾ ਕਰਵਾਉਂਦਾ ਰਿਹਾ। ਸੰਤ ਦੀ mehma ਨੂੰ ਵੇਦ ਨਹੀਂ ਜਾਣ ਸਕਦਾ। ਸੁਖਮਨੀ ਸਾਹਿਬ ਦੇ ਵਿੱਚ ਇਹ ਤੁਕ ਦਰਜ ਹੈ, ਸਾਧ ਕੀ mehma ਬੇਦ ਨਾ ਜਾਣੇ, ਜੇਤਾ ਸੁਣੇ ਤੇਤਾ ਬਖਿਆਨੇ। ਸੋ ਸੁਖਮਨੀ ਸਾਹਿਬ ਦੇ ਵਿੱਚ ਹਰ ਆਪਣੇ ਸਵਾਲ ਦਾ ਜਵਾਬ ਗੁਰੂ ਪਾਤਸ਼ਾਹ ਨੇ ਦਰਜ ਕੀਤਾ ਹੋਇਆ ਹੈ। ਸੁਖਮਨੀ ਸਾਹਿਬ ਦੀ mehma ਇਤਨੀ ਹੈ ਕਿ ਜੋ ਵੀ ਮਾਈ ਭਾਈ ਇਸ ਦਾ ਪਾਠ ਕਰਦਾ ਹੈ, ਉਸ ਦੇ ਕਾਰਜ ਸੰਪੂਰਨ ਹੁੰਦੇ ਹਨ। Waheguru ji ਕਾ ਖਾਲਸਾ ਜੀ, waheguru ਜੀ ਕੀ ਫਤਿਹ।